ਕਿਤਾਬ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ। ਸਟੂਡੈਂਟ ਨੂੰ ਅਸੀਂ ਕਲਾਸ ਦੇ ਵਿੱਚ ਕਦੇ ਨਾ ਕਹੋ, ਆਪਣੇ ਘਰ ਦੇ ਵਿੱਚ ਬੱਚੇ ਨੂੰ, ਕਿ ਤੇਰਾ ਕੁਝ ਬਣਨਾ ਨਹੀਂ। ਉਹ ਟੈਗ ਨਾਲ ਜਿਉਣਾ ਇੱਕ ਐਕਟਰ ਦਾ ਧਰਮ ਨਹੀਂ ਹੈ। ਸ਼ੈਂਪੀ ਦੀ ਡੱਡੀ ਤਾਂ ਸਾਰਿਆਂ ਨੂੰ ਪਸੰਦ ਹੈ ਅਤੇ ਓਬਵੀਅਸਲੀ ਮੈਨੂੰ ਵੀ ਵਧੀਆ ਲੱਗਦਾ। ਮੈਂ ਲਾਈਫ ਦੇ ਵਿੱਚ ਜੇ ਰੋਮਾਂਸ ਕੀਤਾ, ਮੈਂ ਪਰਦੇ ਦੇ ਉੱਤੇ ਵੀ ਕਰ ਸਕਦਾ। ਮੈਂ ਉਹ ਐਕਟਰ ਹਾਂ ਜਿਹਨੇ ਕਾਮੇਡੀ ਵੱਧ ਕੀਤੀ ਹੈ, ਬਟ ਮੈਂ ਕਮੇਡੀਅਨ ਨਹੀਂ ਹਾਂ। ਸੋਲੋ ਪਰਫਾਰਮੈਂਸ ਹੈ ਏਟੀ ਟੂ ਮਿੰਟ ਦੀ, ਸੋ ਲੋਕਾਂ ਨੇ ਮਾਈਂਡ ਬਲੋਇੰਗ ਰਿਸਪੌਂਸ ਦਿੱਤਾ ਉਸਦਾ। ਵੇਸਟ ਨਾ ਕਰੋ ਇੱਕ ਮਿੰਟ, ਇੱਕ ਬਿੰਦ, ਮੈਨੂੰ ਜਨਮ ਲੈਣ ਦਿਓ, ਮੈਂ ਵੀ ਤੁਹਾਡੇ ਨਾਲ ਮਿਲ ਕੇ ਕਹਾਂਗੀ ਜੈ ਹਿੰਦ, ਜੈ ਹਿੰਦ, ਜੈ ਹਿੰਦ।
ਕਹਿੰਦੇ ਨੇ ਇੱਕ ਅਦਾਕਾਰ ਬਿਹਤਰੀਨ ਉਦੋਂ ਬਣਦਾ ਜਦੋਂ ਰੰਗਮੰਚ ਦੀ ਪੌੜੀਆਂ ਛੂਹ ਕੇ ਗੁਜ਼ਰਦਾ। ਸਾਡੇ ਪੰਜਾਬੀ ਸਿਨੇਮਾ 'ਚ ਥੀਏਟਰ ਐਕਟਰਸ ਦੀ ਬਹੁਤ ਕਮੀ ਹੈ, ਪਰ ਇੱਕ ਇਹੋ ਜਿਹੇ ਐਕਟਰ ਜਿਹੜੇ ਥੀਏਟਰ ਤੋਂ ਹੀ ਪੰਜਾਬੀ ਸਿਨੇਮਾ 'ਚ ਆਏ ਨੇ, ਸਾਡੇ ਨਾਲ ਨੇ Rana Ranbir. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਮਾਈ ਡ੍ਰੀਮ ਅਕੈਡਮੀ ਦੇ ਸਟੂਡੈਂਟਸ ਨੂੰ ਕੁਝ ਟਿਪਸ ਦੇਣ ਆਏ ਨੇ ਐਕਟਿੰਗ ਬਾਰੇ। ਕੀ ਤੁਹਾਡਾ ਹੈ ਕਿ ਕਿੱਦਾਂ ਦੇ ਸਟੂਡੈਂਟਸ ਨੂੰ ਟ੍ਰੇਨ ਕਰੋਗੇ ਜਾਂ ਕੀ ਦੱਸੋਗੇ ਆਪਣੇ ਐਕਸਪੀਰੀਅੰਸ ਬਾਰੇ?
ਜਿਵੇਂ ਮੈਂ ਬਿਨਾਂ ਐਫਰਟ ਤੋਂ ਐਕਟਿੰਗ ਕਰਦਾ, ਤਾਂ ਬਿਨਾਂ ਐਫਰਟ ਤੋਂ ਹੀ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰੂੰਗਾ। ਸਿਖਾਉਣ ਦੀ ਨਹੀਂ, ਉਹਨਾਂ ਨਾਲ ਗੱਲਾਂ ਕਰਾਂਗਾ। ਉਹਨਾਂ ਮੇਰੀਆਂ ਗੱਲਾਂ ਦੇ ਵਿੱਚੋਂ ਕੁਝ ਸਿੱਖਿਆ ਤਾਂ ਉਹਨਾਂ 'ਤੇ ਬਿਹਤਰ ਹੋਏਗਾ, ਨਾ ਸਿੱਖਿਆ ਜਾਂ ਕੁਝ ਸਿੱਖਿਆ ਤਾਂ ਮੈਂ ਤਾਂ ਕੁਝ ਨਾ ਕੁਝ ਸਿੱਖ ਕੇ ਜਾਊਂਗਾ ਹੀ, ਕਿਉਂਕਿ ਜੇ ਮੈਂ ਮੈਂ ਕੁਝ ਰੱਟਾ ਲਾ ਕੇ ਨਹੀਂ ਆਇਆ ਕਿ ਆਹ ਗੱਲ ਕਰਨੀ ਹੈ। ਮੈਂ ਆਪਣੀ ਲਾਈਫ ਦੇ ਐਕਸਪੀਰੀਅੰਸ ਦੇ ਵਿੱਚੋਂ ਹੁਣ ਤੱਕ ਜੋ ਸਿੱਖਿਆ, ਜੋ ਛੱਡਿਆ, ਉਹ ਉਹਨਾਂ ਨਾਲ ਗੱਲਾਂ ਕਰੂੰਗਾ ਔਰ ਕਿਵੇਂ ਅੱਗੇ ਵੱਧ ਸਕਦੇ ਹਾਂ। ਹਾਂ, ਮੈਂ ਇੰਨੀ ਕੋਸ਼ਿਸ਼ ਕਰੂੰਗਾ ਕਿ ਉਹਨਾਂ ਅੰਦਰ ਸੁਪਨੇ ਜਗਾਵਾਂ, ਉਹਨਾਂ ਅੰਦਰ ਸੁਪਨੇ ਪੈਦਾ ਕਰਾਂ, ਉਹਨਾਂ ਨੂੰ ਸੁਪਨੇ ਲੈਣ ਦੀ ਆਦਤ ਹੋਰ ਪਾਵਾਂ। ਜਿਹੜੇ ਅੱਛੇ ਸੁਪਨੇ ਲੈਂਦੇ ਨੇ, ਉਹਨਾਂ ਨੂੰ ਹੋਰ ਆਦਤ ਪਾਈਏ ਕਿ ਤੁਸੀਂ ਸੁਪਨੇ ਲਵੋ। ਅਤੇ ਕੋਸ਼ਿਸ਼ ਰਹੇਗੀ ਕਿ ਮੈਂ ਉਹਨਾਂ ਨੂੰ ਇਹ ਮੈਸੇਜ ਦੇਵਾਂ ਕਿ ਕਿਤਾਬ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ, ਬੁੱਕ ਤੋਂ ਬਿਨਾਂ ਅਸੀਂ ਜਿਉ ਨਹੀਂ ਸਕਦੇ। ਕਿ ਬੁੱਕ ਨੂੰ ਮੈਂ ਆਪਣੇ ਤੌਰ 'ਤੇ ਜੇ ਕਹਾਂ ਪਰਿਭਾਸ਼ਿਤ ਇਹ ਕਰਦਾ ਕਿ B O O K, book, B for behaviour, on for on your mark, O for observation and K for kind. ਚਾਰ ਚੀਜ਼ਾਂ ਜ਼ਿੰਦਗੀ 'ਚ ਆ ਗਈਆਂ, ਕੋਈ ਚੀਜ਼ ਮੁਸ਼ਕਲ ਨਹੀਂ।
ਕੋਈ ਚੀਜ਼ ਮੁਸ਼ਕਿਲ ਨਹੀਂ। ਅੱਛਾ, ਇਹ ਤਾਂ ਸਟੂਡੈਂਟਸ ਦੀ ਗੱਲ ਹੋ ਗਈ, ਪਰ ਤੁਹਾਡੇ ਟਾਈਮ 'ਤੇ ਇੰਨੇ ਅਕੈਡਮੀਜ਼ ਨਹੀਂ ਸੀ ਹੁੰਦੀਆਂ, ਕੋਈ ਟੀਚਰਸ ਨਹੀਂ ਸੀ ਹੁੰਦੇ, ਗਾਈਡ ਨਹੀਂ ਸੀ ਹੁੰਦੇ, ਤੁਸੀਂ ਕਿਵੇਂ ਸਿੱਖਿਆ?
ਯੂਥ ਫੈਸਟੀਵਲ ਹੁੰਦੇ ਨੇ ਕਾਲਜ ਦੇ ਵਿੱਚ, ਅੱਜ ਵੀ ਹੁੰਦੇ ਨੇ ਅਤੇ ਹੁਣ ਜ਼ਿਆਦਾ ਰੁਝਾਨ ਹੋ ਗਏ ਆ। ਸਾਡੇ ਵੇਲੇ ਵੀ ਯੂਥ ਫੈਸਟੀਵਲ ਹੁੰਦੇ ਸੀ, ਘੱਟ ਟੀਮਾਂ ਹੁੰਦੀਆਂ ਸੀ। ਸੋ ਕਾਲਜ ਦੇ ਵਿੱਚ ਪਾਰਟੀਸਪੇਟ ਕੀਤਾ ਅਤੇ ਹੌਲੀ ਹੌਲੀ ਲੱਗਿਆ ਕਿ ਸਵਾਦ ਆਉਣ ਲੱਗਿਆ, ਸ਼ਾਬਾਸ਼ ਮਿਲਣ ਲੱਗ ਗਈ ਕਿ ਰਾਣਾ ਠੀਕ ਰੋਲ ਕਰਦਾ, ਹੋਰ Play ਕਰੀਏ, ਹੋਰ Play ਕਰੀਏ। Then ਫਿਰ ਮੈਂ ਪੰ ਆਪਣੇ ਦੋ ਡਿਪਾਰਟਮੈਂਟ ਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਥੀਏਟਰ ਐਂਡ ਟੈਲੀਵਿਜ਼ਨ। ਸੋ ਮੈਂ ਉੱਥੋਂ ਐਮ ਏ ਕੀਤੀ। ਤਾਂ ਉਦੋਂ ਅਕੈਡਮੀਜ਼ ਨਹੀਂ ਸੀਗੀਆਂ ਜ਼ਿਆਦਾ ਔਰ ਸਾਡੇ ਕੋਲੇ ਵੀ ਵਿਜ਼ਟਰ ਨਹੀਂ ਜ਼ਿਆਦਾ ਆਉਂਦੇ ਸੀ ਜਿਹੜੇ ਕਿ ਆਪਣੇ ਵਿਜ਼ਟਿੰਗ ਫੈਕਲਟੀ ਆਵੇ, ਲੈਕਚਰ ਦੇਵੇ, ਉਹਨਾਂ ਤੋਂ ਕੁਝ ਸਿੱਖਣ ਨੂੰ ਮਿਲੇ। ਪਰ ਹੁਣ ਬਹੁਤ ਜ਼ਿਆਦਾ ਹੋ ਗਏ ਨੇ, ਸੋਰਸਿਸ ਵੱਧ ਗਏ ਨੇ। ਸੋ ਨੈੱਟ ਤੋਂ ਹੀ ਬਹੁਤ ਕੁਝ ਸਿੱਖ ਸਕਦੇ ਹਾਂ। ਸਾਨੂੰ ਬੜਾ ਕੁਝ ਬਣਾਇਆ ਬਣਿਆ ਬਣਾਇਆ ਦੇਖਣ ਨੂੰ ਮਿਲਦਾ। ਐਕਟਿੰਗ ਸਕਿੱਲ ਨੂੰ ਪੈਦਾ ਕਰਨ ਲਈ, ਉਹਨੂੰ ਰੌਸ਼ਨ ਕਰਨ ਲਈ, ਪੋਲਿਸ਼ ਕਰਨ ਲਈ ਸਾਨੂੰ ਬੜਾ ਕੁਝ ਮਿਲਦਾ। ਉਦੋਂ ਇੰਨੇ ਸਾਧਨ ਨਹੀਂ ਸੀਗੇ, ਪਰ ਜੇ ਹੁਣ ਸਾਧਨ ਨੇ, ਹੁਣ ਕਿਤੇ ਨਾ ਕਿਤੇ ਗਾਈਡਲਾਈਨ ਦੀ ਕਮੀ ਹੈ। ਸੋ ਗਾਈਡਲਾਈਨ ਜ਼ਰੂਰ ਚਾਹੀਦੀ ਹੈ ਯੂਥ ਨੂੰ, ਪਰ ਯੂਥ ਨੂੰ ਅਸੀਂ ਅੰਡਰ ਐਸਟੀਮੇਟ ਨਹੀਂ ਕਰ ਸਕਦੇ। ਅਸੀਂ ਕਹਿੰਦੇ ਨਾ ਵੱਧ ਤੋਂ ਵੱਧ ਸਾਡਾ ਕੀ ਹੁੰਦਾ ਕਿ ਬੱਚਿਆਂ ਨੂੰ ਜਾਂ ਸਟੂਡੈਂਟ ਨੂੰ ਅਸੀਂ ਕਲਾਸ ਦੇ ਵਿੱਚ ਕਦੇ ਨਾ ਕਹੋ ਆਪਣੇ ਘਰ ਦੇ ਵਿੱਚ ਬੱਚੇ ਨੂੰ ਕਿ ਤੇਰਾ ਕੁਝ ਬਣਨਾ ਨਹੀਂ। ਜੇ ਤੁਸੀਂ ਉਹਨੂੰ ਕਹਿ ਹੀ ਦਿੱਤਾ ਤੇਰਾ ਕੁਝ ਬਣਨਾ ਨਹੀਂ, ਤਾਂ ਫਿਰ ਸੁਪਨਾ ਲੈਣਾ ਛੱਡ ਦੇਗਾ। ਸੋ ਉਹਨਾਂ ਨੂੰ ਨੈਗੇਟਿਵ ਅਪਰੋਚ ਨਾ ਅਪਣਾਓ ਉਹਨਾਂ ਪ੍ਰਤੀ। ਅੱਜ ਦੀ ਯੂਥ ਨੂੰ ਅੰਡਰ ਐਸਟੀਮੇਟ ਨਾ ਕਰੋ। ਉਹਨਾਂ ਨੂੰ ਇੱਕ ਮਾੜੀ ਜਿਹੀ ਗਾਈਡਲਾਈਨ ਚਾਹੀਦੀ ਹੈ। ਉਹਨਾਂ ਦੇ ਕੋਲੇ ਤੁਸੀਂ ਦੀਵੇ ਦੀ ਬੱਤੀ ਕੋਲੇ ਲੈ ਕੇ ਮਾਚਿਸ ਲੈ ਕੇ ਜਾਣੀ ਹੈ ਤਾਂ ਉਹਨਾਂ ਨੇ ਆਪਣੇ ਆਪ ਜਗਣ ਲੱਗ ਜਾਣਾ।
ਠੀਕ ਹੈ, ਪੰਜਾਬੀ ਸਿਨੇਮਾ ਦੀ ਗੱਲ ਕਰੀਏ, ਤੁਸੀਂ ਬਹੁਤ ਵਧੀਆ ਰੋਲਸ ਵੀ ਕੀਤੇ ਪੰਜਾਬ ਉੱਨੀ ਸੌ ਚੁਰਾਸੀ 'ਚ, ਕੁਝ ਡਿਫਰੈਂਟ ਕੀਤਾ ਤੁਸੀਂ। ਤੁਹਾਨੂੰ ਲੱਗਦਾ ਇਹੋ ਜਿਹੇ ਹੋਰ ਐਕਸਪੈਰੀਮੈਂਟ ਹੋਣੇ ਚਾਹੀਦੇ ਨੇ? Because ਉਸ ਤੋਂ ਪਹਿਲਾਂ ਤੁਹਾਨੂੰ ਸਿਰਫ ਕਾਮੇਡੀ ਰੋਲਸ ਮਿਲਦੇ ਸੀ। ਤੁਸੀਂ ਆਪ ਵੀ ਕਿਹਾ ਕਿ ਤੁਸੀਂ ਅੱਕ ਚੁੱਕੇ ਸੀ ਕਰ ਕਰਕੇ, ਇੰਨੀ ਕ੍ਰੀਏਟੀਵਿਟੀ ਦੀ ਓਪਰਚੁਨਿਟੀਜ਼ ਨਹੀਂ ਦਿੰਦਾ ਪੰਜਾਬੀ ਸਿਨੇਮਾ।
ਬਿਲਕੁਲ, ਅ, ਅਨੁਰਾਗ ਸਿੰਘ ਹੋਰਾਂ ਨੂੰ thanks ਕਰਦਾ ਕਿ ਉਹਨਾਂ ਨੇ ਮੇਰੇ ਲਈ ਇੰਨਾ ਵਧੀਆ ਰੋਲ ਲਿਖਿਆ ਔਰ ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਕਈਆਂ ਨੇ ਜਦੋਂ ਮੈਂ ਕਰ ਰਿਹਾ ਸੀ ਕਹਿੰਦੇ ਸੀ ਤੂੰ ਰਿਸਕ ਲੈ ਰਿਹਾ, ਤੈਨੂੰ ਨਹੀਂ ਕਰਨਾ ਚਾਹੀਦਾ। ਇਹ ਜਿਹੜੀ ਇੱਕ ਹੁੰਦਾ ਕਿ ਪੰਜਾਬ ਸਿਨੇਮਾ ਦੇ ਵਿੱਚ ਤੁਹਾਡੀ ਇੱਕ ਆਇਡੈਂਟੀਟੀ ਬਣ ਜਾਂਦੀ ਕਿ ਇਸ ਤਰ੍ਹਾਂ ਦੇ ਰੋਲ ਹੀ ਕਰ ਸਕਦਾ, ਤੁਹਾਡੇ 'ਤੇ ਇੱਕ ਟੈਗ ਲੱਗ ਜਾਂਦਾ, ਪਰ ਉਹ ਟੈਗ ਨਾਲ ਜਿਉਣਾ ਇੱਕ ਐਕਟਰ ਦਾ ਧਰਮ ਨਹੀਂ ਹੈ। ਤੁਹਾਨੂੰ ਐਕਸਪੈਰੀਮੈਂਟ ਕਰਨੇ ਚਾਹੀਦੇ ਨੇ ਔਰ ਤੁਹਾਡਾ ਜਿਹੜਾ ਟੈਲੈਂਟ ਹੈ ਤਾਂ ਹੀ ਅੱਗੇ ਬਾਹਰ ਆਏਗਾ। ਡਿਫਰੈਂਟ ਤਰ੍ਹਾਂ ਦੇ ਕਿਰਦਾਰ ਕਰੋਗੇ, ਅਲੱਗ-ਅਲੱਗ ਸ਼ੇਡਸ ਦੇ। ਮੈਂ ਚਾਹੁੰਦਾ ਮੈਨੂੰ ਕੋਈ ਨੈਗੇਟਿਵ ਰੋਲ ਲਿਖੇ, ਮੈਂ ਨੈਗੇਟਿਵ ਵੀ ਕਰਾਂ, ਔਰ ਮੇਰੇ ਲਈ ਕੋਈ ਗਰੀਬ ਰੋਣ ਧੋਣ ਵਾਲਾ ਕਰੇ ਉਹ ਵੀ ਕਰਾਂਗਾ, ਕੋਈ ਮੇਰੇ ਲਈ ਲੁੱਟੇ ਹੋਏ ਫਕੀਰ ਦਾ ਕਰੇ ਉਹ ਵੀ ਕਰਨ ਨੂੰ ਤਿਆਰ ਹਾਂ, ਮੈਂ ਏਜਡ ਕਰੈਕਟਰ ਕਰਨ ਨੂੰ ਵੀ ਤਿਆਰ ਹਾਂ, ਕਿਸੇ ਮੈਂ ਮੈਂਟਲੀ ਰਿਟਾਇਰਡ ਬੱਚੇ ਦਾ ਰੋਲ ਕਰਨ ਨੂੰ ਵੀ ਤਿਆਰ ਹਾਂ, ਕਿਉਂਕਿ ਉਹ ਵੀ ਸਾਡੀ ਇੱਕ ਦੁਨੀਆ ਦਾ ਹਿੱਸਾ ਨੇ। ਸੋ ਪਰ ਕਰਾਂਗੇ ਤਾਂ ਜੇ ਸਬਜੈਕਟ ਆਉਣਗੇ ਇਹੋ ਜਿਹੇ। ਸੋ ਡਿਫਰੈਂਟ ਸਬਜੈਕਟ ਲੈ ਕੇ ਆਓ, ਡਿਫਰੈਂਟ ਫਿਲਮਾਂ ਬਣਾਓ। ਲੋਕ ਜੀ ਆਇਆਂ ਨੂੰ ਕਹਿੰਦੇ ਨੇ, ਲੋਕਾਂ ਨੂੰ ਤੁਸੀਂ ਅੰਡਰ ਐਸਟੀਮੇਟ ਨਾ ਕਰੋ। ਉਹਨਾਂ ਕੋਲ ਤੱਕ ਵਧੀਆ ਚੀਜ਼ ਲੈ ਕੇ ਜਾਓਗੇ, ਚਾਹੇ ਸੀਰੀਅਸ ਥੋਟ ਲੈ ਕੇ ਜਾਓ, ਚਾਹੇ ਕਾਮਿਕ ਲੈ ਕੇ ਜਾਓ, ਔਰ ਵੱਖਰੀ ਤਰ੍ਹਾਂ ਦੇ ਕਰੈਕਟਰ ਘੜਨ, ਕਿਉਂਕਿ ਸਾਡੇ ਕੋਲ ਦੁਨੀਆ ਦੇ ਬਹੁਤ ਭਾਂਤ ਭਾਂਤ ਦੇ ਕਰੈਕਟਰ ਨੇ। ਸੋ ਅਸੀਂ ਫਸੀਏ ਨਾ ਕਿਤੇ, ਆਪਣੇ ਆਪ ਨੂੰ ਰੋਕੀਏ ਨਾ।
ਪਰ ਹੁਣ ਤੱਕ ਤੁਹਾਡੇ ਕਰੀਅਰ ਦੀ ਗੱਲ ਕਰੀਏ ਤਾਂ ਤੁਹਾਡਾ ਫੇਵਰੇਟ ਕਿਰਦਾਰ ਕਿਹੜਾ ਰਿਹਾ ਹੈ ਜਿਹੜਾ ਤੁਸੀਂ Play ਕੀਤਾ?
ਆ ਹਸ਼ਰ ਦੇ ਵਿੱਚ ਜੌਲੀ ਦਾ ਕੀਤਾ ਸੀ, ਇੱਕ ਲੱਕੜ ਚੱਬ ਦਾ ਕਰੈਕਟਰ ਸੀ, ਔਰ ਅੱਜ ਦੇ ਰਾਂਝੇ ਦੇ ਵਿੱਚ ਮੁਨਸ਼ੀ ਦਾ ਰੋਲ ਸੀ। ਔਰ ਬਿਹਤਰ ਸ਼ੈਂਪੀ ਦੱਡੀ ਤਾਂ ਸਾਰਿਆਂ ਨੂੰ ਪਸੰਦ ਹੈ ਅਤੇ ਓਬਵੀਅਸਲੀ ਮੈਨੂੰ ਵੀ ਵਧੀਆ ਲੱਗਦਾ, ਕਿਉਂਕਿ ਡਿਫਰੈਂਟ ਸ਼ੇਡ ਦਾ ਕਰੈਕਟਰ ਹੈ, ਉਹਦਾ ਗੈਟਅਪ, ਉਹਦੀ ਚਾਲ ਢਾਲ, ਉਹਦਾ ਡਾਇਲੈਕਟ ਜਿਹੜਾ ਬੋਲਣ ਦਾ ਢੰਗ ਅਲੱਗ ਹੈ। ਔਰ ਹੁਣ ਜੇ ਮੈਂ ਕਹਾਂ ਤਾਂ ਸਭ ਤੋਂ ਵੱਧ ਨੰਬਰ ਦੇਵਾਂ ਤਾਂ ਉੱਨੀ ਸੌ ਚੁਰਾਸੀ ਦੇ ਤਾਰੀ ਨੂੰ, ਜਿਨ੍ਹਾਂ ਨੇ ਲੋਕਾਂ ਨੇ
ਇੱਦਾਂ ਦੀ ਗੱਲ ਤਾਂ ਨਹੀਂ ਤੁਹਾਨੂੰ ਕਾਮੇਡੀ ਕਰਨਾ ਜ਼ਿਆਦਾ ਪਸੰਦ ਹੈ?
ਆ ਨਹੀਂ, ਮੇਰੇ ਕਾਮਿਕ ਰੋਲ ਜ਼ਿਆਦਾ ਹਿੱਸੇ ਆਏ ਨੇ। ਮੈਂ ਉਹ ਐਕਟਰ ਹਾਂ ਜਿਹਨੇ ਕਾਮੇਡੀ ਵੱਧ ਕੀਤੀ ਹੈ, ਬਟ ਮੈਂ ਕਮੇਡੀਅਨ ਨਹੀਂ ਹਾਂ। ਸੋ ਮੈਂ ਇੱਕ ਐਕਟਰ ਹਾਂ ਜਿਹਨੂੰ ਕਾਮਿਕ ਰੋਲ ਜ਼ਿਆਦਾ ਮਿਲੇ ਅਤੇ ਮੈਂ ਚਾਹੁੰਦਾ ਕਿ ਮੈਨੂੰ ਵੱਖਰੀ ਵੱਖਰੀ ਸ਼ੇਡਸ ਦੇ ਰੋਲ ਮਿਲਣ। ਜੇ ਨਹੀਂ ਮਿਲਣਗੇ ਤਾਂ ਆਪਾਂ ਫਿਰ ਥੀਏਟਰ ਰਾਹੀਂ ਭੜਾਸ ਕੱਢੀ ਜਾਵਾਂਗੇ।
ਕੋਈ ਇਹੋ ਜਿਹਾ ਰੋਲ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ, ਭਾਵੇਂ ਬਾਲੀਵੁੱਡ ਦਾ ਹੋਵੇ, ਹਾਲੀਵੁੱਡ ਦਾ ਹੋਵੇ, ਜਿਹੜਾ ਤੁਸੀਂ ਤੁਹਾਨੂੰ ਵੇਖ ਕੇ ਲੱਗਿਆ ਹੋਵੇ ਯਾਰ ਇਹ ਕਿਰਦਾਰ ਮੈਂ ਜ਼ਰੂਰ ਇੱਕ ਦਿਨ ਕਰਨਾ ਚਾਹਾਂਗਾ?
ਜੇ ਰਾਜਪਾਲ ਯਾਦਵ ਨੂੰ ਲੈ ਕੇ ਮੇਨ ਰੋਲ ਦੇ ਵਿੱਚ ਫਿਲਮਾਂ ਬਣ ਸਕਦੀਆਂ ਨੇ, ਸਾਨੂੰ ਲੈ ਕੇ ਵੀ ਬਣ ਸਕਦੀਆਂ ਨੇ, ਸਾਡੇ ਨਾਲ ਵੀ ਖੇਡਿਆ ਜਾਵੇ।
ਓਹੋ,
ਸੋ ਅਸੀਂ ਵੀ ਉਮੀਦ ਕਰਦੇ ਹਾਂ।
ਰੋਮਾਂਟਿਕ ਹੀਰੋ ਟਾਈਪ ਕਰਨਾ ਚਾਹੁੰਦੇ ਹੋ?
ਹਾਂ, ਕਿਉਂ ਮੈਂ ਲਾਈਫ ਦੇ ਵਿੱਚ ਜੇ ਰੋਮਾਂਸ ਕੀਤਾ, ਮੈਂ ਪਰਦੇ ਦੇ ਉੱਤੇ ਵੀ ਕਰ ਸਕਦਾ। ਸੋ ਰੋਮਾਂਸ ਤਾਂ ਸਾਰਿਆਂ ਦੇ ਹਿੱਸੇ ਹੀ ਆਉਂਦਾ, ਸਭ ਦੀ ਲਾਈਫ ਦੇ ਵਿੱਚ ਹੁੰਦਾ, ਪਰ ਐਂ ਵੀ ਅਸੀਂ ਕਰੈਕਟਰ ਕਿਹੋ ਜਿਹਾ ਕੱਢਦੇ ਹਾਂ। ਸੋ ਸਾਡੇ ਕੋਲ ਕਹਾਣੀਆਂ ਬਹੁਤ ਪਈਆਂ ਨੇ ਇਸ ਤਰ੍ਹਾਂ ਦੀਆਂ। ਇੱਕ ਨਾਵਲ ਹੈ ਅੱਧ ਚਾਨਣੀ ਰਾਤ ਗੁਰਦਿਆਲ ਸਿੰਘ ਹੋਰਾਂ ਦਾ, ਉਹਦੇ ਵਿਚਲਾ ਜੇ ਰੁਲਦੂ ਦਾ ਕਿਰਦਾਰ ਕਰਨ ਨੂੰ ਮਿਲੂਗਾ, ਲੜਾਕਾ ਜਿਹਾ ਬੰਦਾ, ਅਗਰੈਸਿਵ ਔਰ ਦੋਸਤੀ ਦਾ ਪੱਕਾ, ਉਸ ਤਰ੍ਹਾਂ ਦਾ ਮੈਂ ਕਿਰਦਾਰ ਕਰਨਾ ਚਾਹੂੰਗਾ। ਔਰ ਜੇ ਪਵਿੱਤਰ ਪਾਪੀ 'ਤੇ ਫਿਲਮ ਬਣੇ, ਉਹਨਾਂ ਦੇ ਵਿੱਚੋਂ ਕਿਰਦਾਰ ਨਿਕਲਣੇ ਨੇ, ਉਹ ਕਰਾਂਗੇ। ਬਰਿਆਮ ਸੰਧੂ ਹੋਰਾਂ ਦੀ ਨੌ ਬਾਰਾਂ ਦਸ ਕਹਾਣੀ ਆ, ਉਹਦੇ ਵਿਚਲਾ ਨਿੰਦਰ ਦਾ ਜੇ ਰੋਲ ਕਰਨ ਨੂੰ ਮਿਲੇ ਤਾਂ ਉਹ ਰੋਲ ਕਰੂੰਗਾ ਮੈਂ।
ਤਾਂ ਤੁਸੀਂ ਇੰਨਾ ਟਾਈਮ ਤੋਂ ਲਿਟਰੇਚਰ ਤੇ ਸਿਨੇਮਾ ਨਾਲ ਜੁੜੇ ਹੋਏ ਹੋ, ਤੁਸੀਂ ਕਦੇ ਆਪ ਸੁਜੈਸ਼ਨ ਦਿੰਦੇ ਹੋ ਡਾਇਰੈਕਟਰਸ ਨੂੰ, ਆਪਣੇ ਪ੍ਰੋਡਿਊਸਰਸ ਨੂੰ ਕਿ ਯਾਰ ਇਹ ਵੀ ਕਹਾਣੀ ਹੈ, ਇਸ 'ਤੇ ਵੀ ਆਪਾਂ ਕਰ ਸਕਦੇ ਹਾਂ, ਜਾਂ ਤੁਸੀਂ ਆਪ ਕੋਈ ਕਹਾਣੀ ਡਾਇਰੈਕਟ ਕਰਨਾ ਚਾਹੁੰਦੇ ਹੋ?
ਆ ਬਹੁਤ ਵਾਰੀ ਕਹੀਦਾ, ਸਾਰਿਆਂ ਨੂੰ ਪੰਪ ਭਰੀਦੇ ਆ, ਸਾਰਿਆਂ ਨੂੰ ਕਹੀਦਾ, ਆਪਣੇ ਵੱਲੋਂ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਸ਼ਾਇਦ ਉਹਦੇ ਉਹਨਾਂ ਦੇ ਰਿਜ਼ਲਟ ਵੀ ਆਉਣਗੇ।
ਕਿਤਾਬਾਂ ਪੜ੍ਹਾਇਆ ਕਰੋ।
ਨਹੀਂ, ਮੈਂ ਕਿਤਾਬਾਂ, ਸੱਚੀ ਗੱਲ ਹੈ, ਮੈਂ ਕਿਤਾਬਾਂ ਗਿਫਟ ਵੀ ਦਿੰਦਾ ਉਹਨਾਂ ਨੂੰ, ਤੁਸੀਂ ਆਹ ਨਾਵਲ ਪੜ੍ਹ ਲਓ, ਇਹ 'ਤੇ ਕੰਮ ਕਰੋ, ਅਤੇ ਮੈਨੂੰ ਲੱਗਦਾ ਨਤੀਜੇ ਮਿਲਣਗੇ। ਪਰ ਜੇ ਨਹੀਂ ਕਰਨਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫਿਰ ਆਪਾਂ ਕੋਸ਼ਿਸ਼ ਕਰਾਂਗੇ। ਮੈਂ ਕਹਾਣੀ ਇੱਕ ਲਿਖਣ ਦੀ ਕੋਸ਼ਿਸ਼ ਕਰ ਰਿਹਾ, ਜੇ ਉਹ 'ਤੇ ਬਣੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਾਇਮ ਰਹੇ, ਹੌਸਲੇ ਬੁਲੰਦ ਰਹੇ ਤਾਂ ਰਹਿਣਗੇ, ਅਤੇ ਕਰਾਂਗੇ, ਜ਼ਰੂਰ ਕਰਾਂਗੇ ਕੰਮ।
ਤੇ ਹੁਣ ਤੁਸੀਂ ਥੀਏਟਰ 'ਚ, ਤੁਸੀਂ ਕਹਿ ਰਹੇ ਹੋ ਤੁਸੀਂ ਵਾਪਸ ਆਏ ਹੋ, ਪਾਸ਼ ਤੁਹਾਡਾ ਨਾਟਕ ਹੈ, ਉਸ ਨਾਟਕ ਬਾਰੇ ਦੱਸੋ ਤੇ ਕੀ ਤੁਹਾਨੂੰ ਵਾਪਸ ਲੈ ਕੇ ਆਇਆ ਥੀਏਟਰ?
ਖੇਤਾਂ ਦਾ ਪੁੱਤ ਪਾਸ਼ ਦੀ ਲੈਟਰਸ, ਡਾਇਰੀ ਔਰ ਉਹਦੀ ਪੋਇਟਰੀ ਦੇ ਉੱਤੇ ਕੰਮ ਕੀਤਾ। ਸੋਲੋ ਪਰਫਾਰਮੈਂਸ ਹੈ ਏਟੀ ਟੂ ਮਿੰਟ ਦੀ। ਸੋ ਲੋਕਾਂ ਨੇ ਮਾਈਂਡ ਬਲੋਇੰਗ ਰਿਸਪੌਂਸ ਦਿੱਤਾ ਉਸਦਾ। ਇੱਕ ਬੰਦਾ ਸਟੇਜ ਦੇ ਉੱਤੇ ਅੱਸੀ ਬਿਆਸੀ ਮਿੰਟ ਕੰਮ ਕਰ ਰਿਹਾ। ਸੋ ਪਾਸ਼ ਦੀ ਪੋਇਟਰੀ ਦੇ ਵਿੱਚ ਆਪਣੇ ਆਪ ਦੇ ਵਿੱਚ ਬਹੁਤ ਫਾਇਰ ਹੈ, ਬਹੁਤ ਜਲਵਾ ਹੈ ਔਰ ਆਮ ਸਧਾਰਨ ਗੱਲਾਂ ਨੇ, ਲੋਕਾਂ ਦੇ ਹਿੱਤ ਦੀ ਗੱਲ ਹੈ, ਲੋਕਾਂ ਦੀ ਗੱਲ ਹੈ। ਸੋ ਲੋਕ ਉਹਨੂੰ ਪਸੰਦ ਕਰਦੇ ਆ। ਸੋ ਮੈਂ ਇੱਕ ਐਕਟਰ ਦੇ ਤੌਰ 'ਤੇ ਵੀ ਆਪਣੇ ਆਪ ਨੂੰ ਲੱਗਿਆ ਕਿ ਮੈਂ ਪੋਲਿਸ਼ ਹੋਇਆ ਪਿਛਲੇ ਦੋ ਮਹੀਨੇ ਦੇ ਵਿੱਚ, ਔਰ ਜਿਹੜੀ ਖੜੋਤ ਆਈ ਹੋਈ ਸੀ, ਜਿਹੜੀ ਕਿਤੇ ਮੋਨੋਟਨੈਸ ਆ ਜਾਂਦੀ ਹੈ, ਉਹ ਟੁੱਟੀ ਹੈ ਕਿਤੇ ਨਾ ਕਿਤੇ। ਸੋ ਮੈਨੂੰ ਲੱਗਦਾ ਕਿ ਹੁਣ ਮੈਂ ਥੀਏਟਰ ਨਾਲ ਟੁੱਟੂੰਗਾ ਨਹੀਂ। ਜਿਹੜਾ ਅਠਾਰਾਂ ਸਾਲ ਦਾ ਗੈਪ ਪਿਆ ਸੀ, ਹੁਣ ਨਹੀਂ ਪਏਗਾ, ਹੁਣ ਰੈਗੂਲਰ ਜਾਰੀ ਰਹੂਗਾ।
ਤੇ ਫਿਲਮਾਂ ਬਾਰੇ, ਹੋਰ ਕਿਹੜੀਆਂ ਫਿਲਮਾਂ ਕਰ ਰਹੇ ਹੋ?
Film ਇੱਕ ਸਾਈਨ ਕੀਤੀ ਹੈ, ਉਹਦੀ ਨਵੰਬਰ ਐਂਡ ਦੇ ਵਿੱਚ ਸ਼ੂਟਿੰਗ ਸ਼ੁਰੂ ਹੋਣੀ ਹੈ ਔਰ ਇੱਕ ਸ਼ੂਟਿੰਗ ਸ਼ੁਰੂ ਹੋਣੀ ਹੈ ਦਸੰਬਰ ਦੇ ਵਿੱਚ, ਅਤੇ ਇੱਕ ਜਨਵਰੀ ਦੇ ਵਿੱਚ ਸਾਡੀ ਫਿਲਮ ਆ ਰਹੀ ਹੈ ਜਗਾੜੀ ਡੋਟ ਕੌਮ। ਇੱਕ ਆਉਣੀ ਹੈ ਫਿਲਮ ਦਾ ਨਾਂ ਸ਼ਾਇਦ ਉਹਨਾਂ ਨੇ ਹੁਣ ਬਦਲਤਾ, ਪਹਿਲਾਂ ਸੀਗਾ ਵਿਹਲੇ ਅਤੇ ਹੁਣ ਉਹਨਾਂ ਨੇ ਲਿਖਿਆ ਕੈਨੇਡਾ ਦੀ ਫਲਾਈਟ, ਅਤੇ ਉਹ ਫਿਲਮਾਂ ਨੈਕਸਟ ਈਅਰ ਰਿਲੀਜ਼ ਹੋਣਗੀਆਂ।
ਅੱਛਾ, ਪਿਛਲੇ ਕੁਝ ਛੇ ਮਹੀਨਿਆਂ ਦੀ ਗੱਲ ਕਰੀਏ ਤਾਂ ਅ, ਪੰਜਾਬੀ ਸਿਨੇਮਾ ਤੁਸੀਂ ਫੋਲੋ ਕਰਦੇ ਹੋ, ਕੋਈ ਤੁਹਾਡੀ ਫੇਵਰੇਟ ਫਿਲਮ ਰਹੀ ਹੈ, ਤੁਹਾਨੂੰ ਲੱਗਿਆ ਬਹੁਤ ਵਧੀਆ ਫਿਲਮ ਰਹੀ ਹੈ?
ਆ ਗੋਰਿਆਂ ਨੂੰ ਦਫਾ ਕਰੋ ਆਈ ਸੀ, ਸੋ ਉਹਦੇ ਵਿਚਲਾ ਜਿਹੜਾ ਕਰੈਕਟਰ ਹੈ ਮੇਰਾ, ਉਹਨੂੰ ਉਦੈ ਪ੍ਰਤਾਪ ਸਿੰਘ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ, ਅਤੇ ਉਹ ਫਿਲਮ ਮੈਨੂੰ ਇੱਕ ਫਿਲਮ ਦੇ ਤੌਰ 'ਤੇ ਵਧੀਆ ਲੱਗਦੀ ਹੈ। ਜੇ ਮੈਂ ਉਸ ਫਿਲਮ ਦਾ ਪਾਰਟ ਨਾ ਵੀ ਹੁੰਦਾ, ਮੈਨੂੰ ਤਾਂ ਵੀ ਫਿਲਮ ਅੱਛੀ ਲੱਗਦੀ। ਔਰ ਜੱਟ ਜੇਮਸ ਬੌਂਡ ਗਿੱਪੀ ਗਰੇਵਾਲ ਹੋਰਾਂ ਦੀ ਫਿਲਮ ਆਈ ਸੀ, ਉਹ ਬਹੁਤ ਅੱਛੀ ਲੱਗੀ ਮੈਨੂੰ ਫਿਲਮ। ਮੈਂ ਉਹਦੇ ਵਿੱਚ ਹਿੱਸਾ ਵੀ ਨਹੀਂ ਸੀ, ਪਰ ਮੈਂ ਬਹੁਤ ਇੰਜੋਏ ਕੀਤੀ ਫਿਲਮ। ਔਰ ਉੱਨੀ ਸੌ ਚੁਰਾਸੀ ਦੇਖੀ ਹੈ ਫਿਲਮ, ਬਹੁਤ ਅੱਛੀ ਫਿਲਮ ਬਣੀ ਹੈ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅੱਛੀਆਂ ਫਿਲਮਾਂ ਆਉਣਗੀਆਂ।
ਅੱਛਾ, ਐਕਟਿੰਗ ਤੇ ਏਜ ਦਾ ਤੁਹਾਨੂੰ ਲੱਗਦਾ ਕੋਈ ਕਨੈਕਸ਼ਨ ਹੈ? Because ਕਈ ਲੋਕਾਂ ਤੁਸੀਂ ਕਿਹਾ ਕਿ ਤੁਸੀਂ ਕਿਸ ਕੰਮ ਲਈ ਬਣੇ ਹੋ, ਉਹ ਸਭ ਤੋਂ ਪਹਿਲਾਂ ਰਿਅਲਾਈਜ਼ ਕਰਨਾ ਜ਼ਰੂਰੀ ਹੈ, ਪਰ ਕੁਝ ਲੋਕੀ ਲੇਟਰ ਲਾਈਫ 'ਚ ਜਾ ਕੇ ਰਿਅਲਾਈਜ਼ ਕਰਦੇ ਨੇ, ਤੁਹਾਨੂੰ ਲੱਗਦਾ ਉਹਨਾਂ ਲਈ ਡਿਸਐਡਵਾਂਟੇਜ ਹੁੰਦਾ ਜਾਂ ਐਕਟਿੰਗ ਤੇ ਏਜ ਦਾ ਕੋਈ ਨਹੀਂ, ਮਤਲਬ age is just number?
ਐਕਟਿੰਗ ਦੀ ਗੱਲ ਨਾ ਵੀ ਕਰੀਏ, ਸਾਡੇ ਇਹ ਸਮਾਜ ਦਾ, ਸਾਡੇ ਆਸੇ-ਪਾਸੇ ਦਾ ਦੁਖਾਂਤ ਹੈ ਇਹ ਕਿ ਸਾਨੂੰ ਬਹੁਤ ਲੇਟ ਪਤਾ ਲੱਗਦਾ ਕਿ ਅਸੀਂ ਕਾਹਦੇ ਲਈ ਬਣੇ ਹਾਂ। ਕਈ ਬੰਦਾ ਸਾਰੀ ਉਮਰ ਲਿਖਦਾ ਰਹਿੰਦਾ, ਤੁਹਾਨੂੰ ਪਤਾ ਲੱਗਦਾ ਮੈਂ ਲਿਖਣ ਲਈ ਤਾਂ ਬਣਿਆ ਹੀ ਨਹੀਂ, ਮੈਂ ਤਾਂ ਪੜ੍ਹਨ ਲਈ ਵੀ ਨਹੀਂ ਬਣਿਆ ਸੀ। ਸੋ ਅਸੀਂ ਅਕਸਰ ਗਲਤ ਲਾਈਨ ਚੁਣ ਲੈਂਦੇ ਹਾਂ ਕਈ ਵਾਰੀ, ਪਰ ਕੋਈ ਏਜ ਦਾ ਨਹੀਂ ਫੈਕਟਰ ਕੋਈ ਨਹੀਂ ਹੈ। ਤੁਸੀਂ ਕਦੋਂ ਵੀ ਕਦੋਂ ਵੀ ਆਪਣਾ ਸਫ਼ਰ ਸ਼ੁਰੂ ਕਰ ਸਕਦੇ ਹੋ। ਕਈ ਬੰਦਿਆਂ ਨੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਐਕਟਿੰਗ ਸ਼ੁਰੂ ਕੀਤੀ, ਲਿਖਣਾ ਸ਼ੁਰੂ ਕੀਤਾ, ਕਿਸੇ ਨੇ ਬਿਜ਼ਨਸ ਸ਼ੁਰੂ ਕੀਤਾ। ਕਈ ਬੰਦੇ ਸਾਰੀ ਉਮਰ ਪੜ੍ਹਾਈ ਗਏ ਤੇ ਪਤਾ ਲੱਗਿਆ ਕਿ ਪ੍ਰੋਫੈਸਰ ਬਣਨ ਦੇ ਲਾਇਕ ਨਹੀਂ ਸੀ, ਬਾਅਦ 'ਚ ਉਹਨਾਂ ਨੇ ਕੋਈ ਗਾਰਮੈਂਟਸ ਦੀ ਦੁਕਾਨ ਕੀਤੀ ਤਾਂ ਚੱਲ ਗਈ, ਉਹਨਾਂ ਨੂੰ ਪਤਾ ਲੱਗਿਆ ਮੈਂ ਤਾਂ ਬਿਜ਼ਨਸ ਲਈ ਬਣਿਆ ਸੀ। ਸੋ ਕਿਸੇ ਕੰਮ ਦੇ ਵਿੱਚ ਕੋਈ ਏਜ ਰੁਕਾਵਟ ਨਹੀਂ ਹੈ।
ਅੱਛਾ, ਤੁਸੀਂ ਪੋਇਟਰੀ ਨਾਲ ਇੰਨੇ ਜੁੜੇ ਹੋਏ ਨਹੀਂ, ਪੋਇਟਰੀ ਕਰਦੇ ਹੋ, ਜਾਂਦੇ ਜਾਂਦੇ ਸਾਡੇ ਲਈ ਕੋਈ ਪੋਇਟਰੀ ਤੇ ਤੁਸੀਂ ਦੋ ਲਾਈਨਾਂ।
ਹਾਂ, ਪੋਇਟਰੀ ਮੈਂ ਲਿਖਦਾ, ਪੋਇਟਰੀ ਦੀਆਂ ਮੇਰੀਆਂ ਬੁੱਕਸ ਵੀ ਆਈਆਂ ਹੋਈਆਂ ਨੇ ਅਤੇ ਮੈਂ ਇੱਕ ਮੈਸੇਜ ਦੇ ਦਿੰਦੇ ਆਪਾਂ। ਕਵਿਤਾ ਮੈਂ ਪਿਛਲੇ ਸਮੇਂ 'ਚ ਲਿਖੀ ਸੀ, ਉਹ ਜ਼ਰੂਰਤ ਵੀ ਆ ਉਸ ਕਵਿਤਾ ਦੀ।
ਤੁਹਾਡੀ ਬੁੱਕ ਵੀ ਆ ਰਹੀ ਹੈ, ਉਸ ਬਾਰੇ ਵੀ ਦੱਸੋ।
ਹਾਂਜੀ, ਜਿਹੜੇ ਮੈਂ ਸੀਰੀਅਸ ਕਵਿਤਾ ਲਿਖਦਾ ਰਹਿੰਦਾ, ਉਹਦੀ ਮੇਰੀ ਪਹਿਲਾਂ ਕਿਤਾਬ ਆਈ ਸੀ ਕਿਣਮਿਣ ਤਿਪ ਤਿਪ, ਹੁਣ ਛੇ ਮਹੀਨਿਆਂ ਬਾਅਦ ਇੱਕ ਹੋਰ ਕਿਤਾਬ ਆਏਗੀ, ਉਹ ਮੈਂ ਤਿਆਰ ਕਰ ਰਿਹਾ, ਉਹਦਾ ਮੈਟਰ ਉਹਨੂੰ ਰੀਰਾਈਟ ਕਰਕੇ ਟਾਈਪ ਕਰ ਰਹੇ ਹਾਂ, ਉਹਦਾ ਖਰੜਾ ਤਿਆਰ ਹੈ। ਇੱਕ ਕਵਿਤਾ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਭਰੂਣ ਹੱਤਿਆ ਦੇ ਉੱਤੇ ਹੈ ਕਿ ਮੈਨੂੰ ਫੇਸਬੁੱਕ ਉੱਤੇ ਕੱਲ੍ਹ ਇੱਕ ਅਣਜੰਮੀ ਬੱਚੀ ਦੀ ਰਿਕੁਐਸਟ ਆਈ ਹੈ। ਉਸ ਬੱਚੀ ਦੇ ਕਹਿਣ 'ਤੇ ਮੈਂ ਫੇਸਬੁੱਕ ਉੱਤੇ ਇੱਕ ਪੋਇਮ ਪਾਈ ਹੈ। ਅਣਜੰਮੀ ਬੱਚੀ ਲਿਖਦੀ ਹੈ, ਅੰਕਲ ਮੈਂ ਮਾਂ ਦੇ ਪੇਟ 'ਚ ਪਲ ਰਿਹਾ ਨਿੱਕਾ ਜਿਹਾ ਭਰੂਣ ਬੋਲਦੀ ਹਾਂ, ਤੁਹਾਡੇ ਅੱਗੇ ਮੈਂ ਦਾਦੀ ਤੇ ਪਾਪਾ ਦਾ ਇੱਕ ਭੇਤ ਖੋਲ੍ਹਦੀ ਹਾਂ। ਆਫਟਰ ਸਿਕਸ ਮੰਥ ਮੇਰਾ ਬਰਥ ਹੋਣਾ ਹੈ, ਪਰ ਮੇਰੀ ਦਾਦੀ ਤੇ ਮੇਰੇ ਪਾਪਾ ਨੂੰ ਪਿਆ ਰੋਣਾ ਹੈ। ਮਾਂ ਮੇਰੀ ਉਦਾਸ ਹੈ, ਨਬਜ਼ ਉਹਦੀ ਰੁਕ ਰਹੀ ਹੈ ਤੇ ਖਤਮ ਹੋ ਰਹੀ ਸਵਾਸ ਹੈ, ਪਰ ਅੰਕਲ ਮੈਨੂੰ ਬਰਥ ਲੈਣ ਦੀ ਪੂਰੀ ਪੂਰੀ ਆਸ ਹੈ। ਤੁਸੀਂ ਤਾਂ ਅਕਲਾਂ ਵਾਲੇ ਹੋ, ਤੁਸੀਂ ਤਾਂ ਕਲਮਾਂ ਵਾਲੇ ਹੋ, ਤੁਸੀਂ ਤਾਂ ਕਰਮਾਂ ਵਾਲੇ ਹੋ। ਪਲੀਜ਼ ਮੇਰੀ ਦਾਦੀ ਤੇ ਮੇਰੇ ਪਾਪਾ ਨੂੰ ਸਮਝਾਓ, ਮੈਨੂੰ ਬਰਥ ਲੈਣ ਦਾ ਅਧਿਕਾਰ ਦਿਵਾਓ, ਮੈਨੂੰ ਇਹ ਸੋਨੇ ਦੀ ਚਿੜੀਆ ਦੇਸ਼ ਇੰਡੀਆ ਜ਼ਰੂਰ ਵਿਖਾਓ। ਫਿਰ ਜਿੰਨੇ ਮਰਜ਼ੀ ਕਰਪਸ਼ਨ ਦੇ ਵਿਰੁੱਧ ਨਾਅਰੇ ਲਾਓ, ਫਿਰ ਜਿੰਨੇ ਮਰਜ਼ੀ ਆਜ਼ਾਦੀ ਦੇ ਜਸ਼ਨ ਮਨਾਓ। ਪਲੀਜ਼ ਅੰਕਲ ਵੇਸਟ ਨਾ ਕਰੋ ਇੱਕ ਮਿੰਟ, ਇੱਕ ਬਿੰਦ ਮੈਨੂੰ ਜਨਮ ਲੈਣ ਦਿਓ, ਮੈਂ ਵੀ ਤੁਹਾਡੇ ਨਾਲ ਮਿਲ ਕੇ ਕਹਾਂਗੀ ਜੈ ਹਿੰਦ, ਜੈ ਹਿੰਦ, ਜੈ ਹਿੰਦ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਇਹ ਸੀਗੇ ਸਾਡੇ ਨਾਲ Rana Ranbir, ਜਿਨ੍ਹਾਂ ਨੇ ਕਿਹਾ ਕਿ ਲਿਟਰੇਚਰ ਹੀ ਇੱਕ ਰਸਤਾ ਹੈ ਜਿਹਦੇ ਨਾਲ ਸਮਾਜ ਦੇ ਨਾਲ ਨਾਲ ਸਿਨੇਮਾ ਨੂੰ ਵੀ ਸੁਧਾਰਾ ਜਾ ਸਕਦਾ। ਤਾਹਿਰਾ ਬਸੀਨ, A B P Sanjha, Mohali.
ਕਿਤਾਬ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ। ਸਟੂਡੈਂਟ ਨੂੰ ਅਸੀਂ ਕਲਾਸ ਦੇ ਵਿੱਚ ਕਦੇ ਨਾ ਕਹੋ ਆਪਣੇ ਘਰ ਦੇ ਵਿੱਚ ਬੱਚੇ ਨੂੰ ਕਿ ਤੇਰਾ ਕੁਝ ਬਣਨਾ ਨਹੀਂ। ਉਹ ਟੈਗ ਨਾਲ ਜਿਉਣਾ ਇੱਕ ਐਕਟਰ ਦਾ ਧਰਮ ਨਹੀਂ ਹੈ। ਸ਼ੈਂਪੀ ਦੀ ਅੱਡੀ ਤਾਂ ਸਾਰਿਆਂ ਨੂੰ ਪਸੰਦ ਹੈ ਅਤੇ ਓਬਵੀਅਸਲੀ ਮੈਨੂੰ ਵੀ ਵਧੀਆ ਲੱਗਦਾ। ਮੈਂ ਲਾਈਫ ਦੇ ਵਿੱਚ ਜੇ ਰੋਮਾਂਸ ਕੀਤਾ, ਮੈਂ ਪਰਦੇ ਦੇ ਉੱਤੇ ਵੀ ਕਰ ਸਕਦਾ। ਮੈਂ ਉਹ ਐਕਟਰ ਹਾਂ ਜਿਹਨੇ ਕਾਮੇਡੀ ਵੱਧ ਕੀਤੀ ਹੈ, ਬਟ ਮੈਂ ਕਮੇਡੀਅਨ ਨਹੀਂ ਹਾਂ। ਸੋਲੋ ਪਰਫਾਰਮੈਂਸ ਹੈ ਏਟੀ ਟੂ ਮਿੰਟ ਦੀ, ਸੋ ਲੋਕਾਂ ਨੇ ਮਾਈਂਡ ਬਲੋਇੰਗ ਰਿਸਪੌਂਸ ਦਿੱਤਾ ਉਸਦਾ। ਵੇਸਟ ਨਾ ਕਰੋ ਇੱਕ ਮਿੰਟ, ਇੱਕ ਬਿੰਦ ਮੈਨੂੰ ਜਨਮ ਲੈਣ ਦਿਓ, ਮੈਂ ਵੀ ਤੁਹਾਡੇ ਨਾਲ ਮਿਲ ਕੇ ਕਹਾਂਗੀ ਜੈ ਹਿੰਦ, ਜੈ ਹਿੰਦ, ਜੈ ਹਿੰਦ।